ਨਾਮ ਮਹਿੰਦਰ ਸਿੰਘ ਹੈ ਜੀ, ਕੋਲਡ ਮੇਰਾ ਪਿੰਡ ਆ, ਬਰਨਾਲੇ ਤੋਂ ਬਿਲੋਂਗ ਕਰਦੇ ਆ।
ਠੀਕ ਹੈ ਜੀ।
ਮੈਂ ਆਰਮੀ ਰਿਟਾਇਰਮੈਂਟ ਆ।
ਠੀਕ ਹੈ ਜੀ।
ਮੇਰੇ ਜੀ ਰੀੜ੍ਹ ਦੀ ਹੱਡੀ 'ਚ ਨਾ ਖੂਨ ਵਾਲੀ ਨਾੜ ਬਲੌਕ ਆ।
ਕਿੰਨੇ ਕੁ ਸਾਲਾਂ ਤੋਂ ਜੀ?
ਇਹ ਹੋ ਗਏ ਜੀ ਨੌਂ ਸਾਲਾਂ ਤੋਂ।
ਠੀਕ ਹੈ ਜੀ।
ਮੈਂ ਦਿੱਲੀਓਂ ਆਇਆ ਸੀਗਾ ਨੌ ਕਟਾ ਕੇ ਆਰਮੀ 'ਚ।
ਠੀਕ ਹੈ ਜੀ।
ਉੱਥੋਂ ਤੇ ਚੈੱਕ ਕਰਾਉਂਦਾ ਆਉਂਦਾ ਹਸਪੀਟਲਾਂ 'ਚ, ਬਸ ਇਹੀ ਇੱਕ ਹੀ ਦੱਸਦੇ ਸੀਗੇ ਵੀ ਆਪਰੇਸ਼ਨ ਹੋਊਗਾ ਰੀੜ੍ਹ ਦੀ ਹੱਡੀ ਦਾ, ਹੋਰ ਕੋਈ ਹੱਲ ਨਹੀਂ।
ਅੱਛਾ ਜੀ। ਮਤਲਬ ਤੁਸੀਂ ਰਿਟਾਇਰਮੈਂਟ ਲੈ ਕੇ ਆਏ, ਉਹਦੀ ਪ੍ਰੋਬਲਮ ਆ ਰਹੀ ਹੈ?
ਨਾ, ਉਹ ਤੋਂ ਬਾਅਦ ਚ ਲਈ ਆ ਇਹ, ਪਹਿਲਾਂ ਉੱਥੇ ਸ਼ੁਰੂ ਹੋ ਗਿਆ ਸੀ।
ਅੱਛਾ ਜੀ।
ਹਾਂ।
ਓਕੇ, ਤੇ ਕਿੰਨੇ ਕੁ ਟ੍ਰੀਟਮੈਂਟ ਕਰਾਏ ਇਹਦੇ ਜੀ ਫਿਰ?
ਟ੍ਰੀਟਮੈਂਟ ਤਾਂ ਜੀ ਹੁਣ ਲਗਾਤਾਰ ਹੀ ਚੱਲੀ ਗਏ ਹੈਗੇ।
ਨੌਂ ਸਾਲ ਤੋਂ।
ਜਿੱਧਰ ਨੂੰ ਕੋਈ ਦੱਸਦਾ ਸੀ ਉੱਧਰ ਨੂੰ ਜਾਂਦਾ ਸੀ।
ਡਾਕਟਰ ਕੀ ਕਹਿੰਦੇ ਜੀ ਤੁਸੀਂ ਆਰਮੀ ਨੂੰ ਤਾਂ ਤੁਹਾਨੂੰ ਫ੍ਰੀ ਹੁੰਦੀ ਹੈ ਹੈਲਥ ਸਰਵਿਸ?
ਫ੍ਰੀ, ਉਹ ਵੀ ਕਹਿੰਦੇ ਵੀ ਆਪਰੇਸ਼ਨ ਹੀ ਹੱਲ, ਹੋਰ ਕੋਈ ਹੈ ਨਹੀਂ।
ਆਪਰੇਸ਼ਨ ਤੋਂ ਬਿਨਾਂ ਹੱਲ ਕੋਈ ਨਹੀਂ।
ਨਾ।
ਮਤਲਬ ਕੀ ਦਿੱਕਤ ਕੀ ਆਉਂਦੀ ਸੀ ਬਾਈ ਜੀ ਤੁਹਾਨੂੰ?
ਦਿੱਕਤ ਮੇਰੇ ਜੀ ਅੱਧੀ ਧੜ ਸੌਂ ਜਾਂਦੀ ਸੀ, ਸੁੰਨ ਹੋ ਜਾਂਦੀ ਸੀ।
ਅੱਛਾ, ਜਿਵੇਂ ਤੁਰ ਤੁਰਦੇ ਫਿਰਦੇ
ਡਿੱਗ ਪੈਂਦਾ ਸੀ।
ਲੱਤਾਂ ਸੌਂ ਹੀ ਜਾਂਦੀਆਂ ਸੀ, ਚੱਲਦੇ ਚੱਲਦੇ ਉਹਦੀ ਡਿੱਗ ਜਾਂਦੇ।
ਚੱਲਦੇ ਚੱਲਦੇ, ਹਾਂ।
ਓਕੇ, ਤੇ ਹੋਰ ਜਿਵੇਂ ਤੁਸੀਂ ਕਹਿ ਰਹੇ ਮਸ਼ੀਨਾਂ ਮਸ਼ੂਨਾਂ ਵੀ ਲਿਆਂਦੀਆਂ, ਉਹ ਚੀਜ਼ ਕੀ ਲਿਆਂਦਾ ਸੀ ਤੁਸੀਂ ਉਹਦੇ ਵਾਸਤੇ ਸੈੱਟ ਕਰਨ?
ਫਿਰ ਇਹ ਜੀ ਬਰਨਾਲੇ ਨਾ ਦਾਣਾ ਮੰਡੀ ਦੇ ਵਿੱਚ ਅਹ, ਉੱਤਰ ਕੋਰੀਆ ਤੋਂ ਮਸ਼ੀਨਾਂ ਲਿਆ ਕੇ ਵੇਚਦੇ ਆ।
ਅੱਛਾ ਜੀ।
ਮੈਂ ਦੋ ਢਾਈ ਮਹੀਨੇ ਜਾਂਦਾ ਰਿਹਾ ਉੱਥੇ।
ਅੱਛਾ।
ਉਹ ਦਿੰਦੇ ਆ ਕਿ ਉੱਥੇ ਚਾਲੀ ਮਿੰਟ ਦੀ ਥੈਰੇਪੀ ਦਿੰਦੇ ਆਗੇ।
ਅੱਛਾ।
ਤੇ ਉਹਦੇ ਨਾਲ ਮਤਲਬ ਕੁਛ ਟਿਕਾ ਜਿਹਾ ਲੱਗਿਆ ਮੈਨੂੰ।
ਮਤਲਬ ਰੋਜ਼ ਫਰਕ ਥੋੜਾ ਜਿਹਾ ਪੈ ਜਾਇਆ ਕਰੇ।
ਹਾਂ, ਰੋਜ਼ ਫਰਕ ਥੋੜਾ ਜਿਹਾ ਪੈ ਜਾ ਕਰੇ।
ਓਕੇ।
ਤੇ ਫਿਰ ਮੈਂ ਉਹ ਢਾਈ ਲੱਖ ਦੀ ਘਰੇ ਹੀ ਚੱਕ ਲਿਆ ਮਸ਼ੀਨ।
ਅੱਛਾ। ਓਕੇ।
ਘਰੇ ਮੈਂ ਲੈਂਦਾ ਰਿਹਾ, ਉੱਥੇ ਤਾਂ ਉਹ ਚਾਲੀ ਮਿੰਟ ਦੀ ਦਿੰਦੇ ਸੀਗੇ।
ਹੂੰ।
ਅਮ ਘਰੇ ਮੈਂ ਮਤਲਬ ਘੰਟਾ ਘੰਟਾ, ਡੇਢ ਡੇਢ ਘੰਟਾ, ਜਾਣੀ ਤਿੰਨ ਤਿੰਨ ਵਾਰੀ ਦਿਹਾੜੀ 'ਚ ਚਾਰ ਚਾਰ ਵਾਰੀ ਲੈਂਦਾ ਸੀ।
ਠੀਕ ਹੈ ਜੀ।
ਉਹਦੇ ਨਾਲ ਸਮਾਂ ਹੋਰ ਦਾਬ ਆ ਗਈ।
ਅੱਛਾ।
ਜ਼ਿਆਦੇ ਹੋ ਗਿਆ ਉਹਦੇ ਨਾਲ।
ਹਾਂ, ਜ਼ਿਆਦੇ ਹੋ ਗਿਆ ਸੈੱਟ ਤੱਕ ਹੀ ਹੋਣਾ ਸੀ। ਆਪਰੇਸ਼ਨ ਨਾਲ ਵੀ ਹੱਲ ਨਹੀਂ ਸੀ ਕੋਈ?
ਨਾ।
ਕੋਈ ਬ- ਤੰਗ ਆ ਗਏ ਸੀ ਪੂਰੇ ਫਿਰ ਤੁਸੀਂ?
ਪੂਰੇ ਤੰਗ ਆ ਗਏ।
ਜਿਵੇਂ ਤੁਸੀਂ ਸਰਵਿਸ ਪੈ ਕੇ ਕਹੇ ਵਰਤਿਆ ਵੀ ਦੇਖੀ ਜਾਊਗੀ, ਪੰਜਾਹ ਦਿਨ ਵਰਤ ਕੇ ਦੇਖ ਲਾਂ।
ਹਾਂ ਜੀ।
ਕੀ ਫਰਕ ਪੈ ਗਿਆ ਬਾਈ ਜੀ?
ਇਹਦੇ ਨਾਲ ਦੇਖੋ ਜੀ ਵੀਰ ਜੀ, ਮੈਂ ਹੁਣ ਤੁਰਦਾਗਾ, ਨਾ ਤਾਂ ਮੇਰੀਆਂ ਲੱਤਾਂ ਸੌਂਦੀਆਂ ਨੇ, ਨਾ ਮੈਂ ਡਿੱਗਦਾਗਾ।
ਓਕੇ।
ਹਾਂ, ਲੱਤ ਭਾਰੀ ਹੋ ਜਾਂਦੀ ਹੈ, ਲੰਗ ਵੱਜਦਾਗਾ।
ਹਾਂ, ਐਂ ਤਾਂ ਫਿਰ ਜਦੋਂ ਇੰਨਾ ਤੁਰਦੇ ਹੋ ਕਿਤੇ ਤੂੰ ਡਿੱਗ ਜਾਂਦੇ ਸੀ ਨਾਲ ਦੀ ਨਾਲ?
ਹਾਂ। ਹਾਂ, ਉਦੋਂ ਤਾਂ ਮੈਂ ਡਿੱਗ
ਕਿੰਨਾ ਕੁ ਚੱਲ ਕੇ ਡਿੱਗ ਜਾਂਦੇ ਸੀ ਪਹਿਲਾਂ?
ਫਿਰ ਤਾਂ ਜੀ ਦਸ ਪੰਦਰਾਂ ਕਦਮ ਹੀ ਪੱਟਦਾ ਸੀ।
ਅੱਛਾ, ਹੁਣ ਜਿਵੇਂ ਦੋ ਕਿਲੋਮੀਟਰ ਚੱਲ ਕੇ ਵੀ ਡਿੱਗਦੇ ਨਹੀਂ?
ਨਾ, ਡਿੱਗ।
ਫਿਰ ਤਾਂ ਬਹੁਤ ਵਧੀਆ ਰਿਜ਼ਲਟ ਆ ਤੁਹਾਨੂੰ।
ਹਾਂ।
ਵੀ ਹੁਣ ਵੀ ਦੋ ਕਿਲੋਮੀਟਰ ਚੱਲਣ ਤੋਂ ਬਾਅਦ ਥੋੜਾ ਜਿਹਾ ਭਾਰੀ ਹੋ ਜਾਂਦੀ ਹੈ ਲੱਤ, ਸੌਂਦੀ ਨਹੀਂ, ਡਿੱਗਦੇ ਨਹੀਂ ਤੁਸੀਂ?
ਨਾ ਸੌਂਦੀ ਆ, ਨਾ ਮੈਂ ਡਿੱਗਦਾਗਾ।
ਓਕੇ।
ਹੁਣ ਠੀਕ ਆ ਜੀ।
ਬਾਈ ਜੀ, ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਕੀ ਸੁਨੇਹਾ ਦੇਣਾ ਚਾਹੋਗੇ ਬਾਡੀ ਸਰਵਿਸ ਬਾਰੇ ਤੁਸੀਂ?
ਮੈਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦਾਗਾ ਜੀ ਵੀ ਜਿਹੜੇ ਵੀ ਵੀਰ ਭਰਾ ਨੂੰ ਪਤਾ ਲੱਗਦਾ ਕਿਸੇ ਵੀ ਬਿਮਾਰੀ ਤੋਂ, ਕਿਉਂ ਸ਼ੂਗਰ ਵਾਲੇ ਨੂੰ ਵੀ ਰਿਜ਼ਲਟ ਦਾ,
ਹਾਂ ਚਾਹੇ ਤੰਦਰੁਸਤ ਵੀ ਹੋਵੇ, ਹਰੇਕ ਨੂੰ ਕਰਵਾਉਣੀ ਚਾਹੀਦੀ ਹੈ ਸਰਵਿਸ ਤਾਂ।
ਹਰੇਕ ਨੂੰ ਕਰਾਉਣੀ ਚਾਹੀਦੀ ਹੈ ਜੀ ਬੋਡੀ ਸਰਵਿਸ।
ਧੰਨਵਾਦ ਵੀਰ ਜੀ ਬਹੁਤ ਬਹੁਤ।